Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਆਪਾਂ ਇਸ ਟਾਈਮ ਖੜੇ ਆ ਪਿੰਡ ਸਾਦੀਹੇਰੀ, ਜਿਹਨਾਂ ਨੂੰ ਜ਼ਿਲ੍ਹਾ ਸੰਗਰੂਰ ਪੈਂਦਾ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਪੂਰੀ ਪੁਲਿਸ ਜੋ ਫੋਰਸ ਹੈ ਤੈਨਾਤ ਕੀਤੀ ਗਈ ਹੈ ਤੇ ਜ਼ਮੀਨੀ ਮਸਲੇ ਨੂੰ ਲੈ ਕੇ ਰੌਲਾ ਸੀਗਾ। ਅੱਜ ਰੇਲਾਂ ਵੀ ਪੂਰੇ ਪੰਜਾਬ ਦੇ ਵਿੱਚ ਰੋਕੀਆਂ ਜਾਣੀਆਂ ਸੀਗੀਆਂ, ਜਿੱਥੇ ਪ੍ਰਸ਼ਾਸਨ ਦੇ ਜਲ- ਬਹਿੰਦੇ ਹੋਏ ਇਹ ਲੋਕ ਨਹੀਂ ਜਪ- ਰੇਲਾਂ ਨੂੰ ਰੋਕ ਸਕੇ ਤੇ ਕਾਫੀ ਜੋ ਇਕੱਠ ਹੈ ਪੁਲਿਸ ਪ੍ਰਸ਼ਾਸਨ ਦਾ ਇੱਥੇ ਦਿਖਾਇਆ ਗਿਆ। ਪੁਲਿਸ ਪੂਰੀ ਤਰ੍ਹਾਂ ਤੈਨਾਤ ਹੈ। ਤੁਹਾਨੂੰ ਸਾਰਾ ਏਰੀਆ ਅਸੀਂ ਕਵਰੇਜ ਕਰਵਾਵਾਂਗੇ। ਸਰ, ਇੱਕ ਵਾਰ ਪ੍ਰਸ਼ਾਸਨ ਨੂੰ ਸਾਰਾ ਦਿਖਾਓ ਤੁਸੀਂ। ਤੁਹਾਨੂੰ ਅਸੀਂ ਉਸ ਜਗ੍ਹਾ ਤੇ ਵੀ ਲੈ ਕੇ ਚੱਲਾਂਗੇ ਜਿੱਥੇ ਜ਼ਮੀਨ ਦਾ ਵਿਵਾਦ ਜੋ ਮਸਲਾ ਹੈ, ਰੌਲਾ ਹੈ ਜ਼ਮੀਨ ਦਾ, ਉਸ ਜਗ੍ਹਾ ਤੇ ਵੀ ਤੁਹਾਨੂੰ ਸਾਰਾ ਏਰੀਆ ਅਸੀਂ ਕਵਰੇਜ ਕਰਵਾਵਾਂਗੇ। ਤੁਹਾਨੂੰ ਅੱਗੇ ਦਿਖਾਉਂਦੇ ਹਾਂ।
ਪੰਜਾਬ ਸਰਕਾਰ ਮੁਰਦਾਬਾਦ, ਗਰੀਬਾਂ ਦੀ ਨਾ ਸੁਣਨ ਵਾਲੀ ਸਰਕਾਰ ਮੁਰਦਾਬਾਦ, ਗਰੀਬਾਂ ਦੀ ਨਾ ਸੁਣਨ ਵਾਲੀ ਸਰਕਾਰ ਮੁਰਦਾਬਾਦ, ਗਰੀਬਾਂ ਤੇ ਲਾਠੀ ਚਾਰਜ ਕਰਨ ਵਾਲੀ ਮ- ਸਰਕਾਰ ਮੁਰਦਾਬਾਦ, ਗਰੀਬਾਂ ਤੇ ਲਾਠੀ ਚਾਰਜ ਕਰਨ ਵਾਲੀ ਸਰਕਾਰ ਮੁਰਦਾਬਾਦ।
ਜੋ ਜ਼ਮੀਨ ਨੂੰ ਲੈ ਕੇ ਇੱਥੇ ਵਿਵਾਦ ਹੋਇਆ ਹੈ, ਜੋ ਜ਼ਮੀਨੀ ਮਸਲਾ ਹੈ, ਇੱਥੇ ਲੋਕ ਆਪਣੇ ਸ- ਟਰੈਕਟਰ, ਟਰਾਲੀਆਂ, ਸੰਦ ਲੈ ਕੇ ਇੱਥੇ ਆਪਣੀ ਜ਼ਮੀਨ 'ਚ ਪਹੁੰਚ ਚੁੱਕੇ ਨੇ ਤੇ ਉਹਨਾਂ ਨੇ ਇੱਥੇ ਹੀ ਆਪਣੇ ਟਿਕਾਣੇ ਬਣਾ ਲਏ ਨੇ। ਤੁਹਾਨੂੰ ਸਾਰਾ ਦਿਖਾਵਾਂਗੇ ਅਸੀਂ।
ਆਹ ਕਰ ਇਹ ਲੈ ਲਓ ਜੀ ਮਾੜਾ ਜਿਹਾ। ਇੱਕ ਮਿੰਟ ਜੀ।
ਜ਼ਮੀਨੀ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਇਹ ਜੋ ਧਰਨਾ ਇਹਨਾਂ ਨੇ ਲਗਾਇਆ ਇੱਥੇ ਪਿੰਡ 'ਚ।
ਸਿੱਧਾ ਕਰ ਲਓ ਜੀ, ਸਿੱਧਾ ਕਰ ਲਓ, ਸਿੱਧਾ ਕਰ ਲਓ, ਸਿੱਧਾ ਕਰ ਲਓ।
ਇਹ ਬੀਬੀਆਂ ਨੇ ਜੋ ਇੱਥੇ ਬੈਠੀਆਂ ਨੇ, ਵਿਚਾਰੀ ਬੀਬੀਆਂ ਵੀ ਬਹੁਤ ਪਰੇਸ਼ਾਨ ਨੇ, ਇਹਨਾਂ ਦੇ ਬੱਚੇ ਵੀ ਅਰੈਸਟ ਨੇ ਜੋ ਕਰ ਲਏ ਗਏ ਨੇ। ਇਹ ਸਰਕਾਰਾਂ ਤੋਂ ਹੋਰ ਕੋਈ ਮੰਗਾਂ ਨਹੀਂ ਮੰਨ ਮੰਗਦੀਆਂ ਵੀ ਸਾਡਾ ਜ਼ਮੀਨੀ ਜੋ ਵਿਵਾਦ ਹੈ, ਮਸਲਾ ਹੈ, ਉਹ ਹੱਲ ਕੀਤਾ ਜਾ- ਜਾਵੇ ਤੇ ਸਾਡੇ ਬੱਚਿਆਂ ਨੂੰ ਵੀ ਛੱਡਿਆ ਜਾਵੇ।
ਸਾਡੇ ਵੀ ਕੁਛ ਨਾ ਘਰੇ ਭੈਣ ਖਾਣ ਨੂੰ।
ਅੱਜ ਆਪਣੇ ਨਾਲ ਇੱਕ ਹੋਰ ਮਾਤਾ ਵੀ ਜੁੜੀ ਨੇ, ਜੋ ਜ਼ਮੀਨੀ ਮਸਲੇ ਨੂੰ ਲੈ ਕੇ ਜੋ ਵਿਵਾਦ ਖੜਾ ਹੋਇਆ ਏ, ਉਹ ਆਪਾਂ ਮਾਤਾ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਮਾਤਾ ਜੀ ਆਪਣਾ? ਠੀਕ ਆ। ਜੋ ਆਪਣਾ ਜ਼ਮੀਨੀ ਮਸਲਾ ਇਹ ਚੱਲ ਰਿਹਾ ਵਿਵਾਦ ਹੈ ਨਾ ਜ਼ਮੀਨ ਨੂੰ ਲੈ ਕੇ, ਇਹ ਆਪਣਾ ਕੀ ਰੌਲਾ ਹੈ ਜੀ ਜ਼ਮੀਨ ਨੂੰ ਲੈ ਕੇ? ਕੀ
ਸਾਡਾ ਰੌਲਾ ਇਹ ਹੈ ਜੀ, ਸਾਡੇ ਨਜ਼ੂਲ ਜ਼ਮੀਨ ਹੈ ਜੀ, ਸਾਡੇ ਬੁੜਿਆਂ ਕੀ ਵੰਡੀ ਹੋਈ ਤੀ ਇਹ ਵਿੱਘਾ ਵਿੱਘਾ ਸਾਨੂੰ ਮਿਲੀ ਹੋਈ ਹੈ ਜੀ।
ਅੱਛਾ। ਠੀਕ ਹੈ।
ਇਹ ਇਹਨਾਂ ਨੇ ਰੌਲਾ ਪਾ ਕੇ ਕਬਜ਼ਾ ਕਰ ਲਿਆ ਜੀ।
ਠੀਕ ਹੈ।
ਕਬਜ਼ਾ ਕਰਕੇ ਹੁਣ ਅਸੀਂ ਤਿੰਨ ਸਾਲ ਹੋ ਗਏ ਵਿੱਚ ਬੈਠੇ, ਸਾਡਾ ਕੋਈ ਹੱਲ ਨਹੀਂ ਕਰ ਰਹੇ ਜੀ।
ਠੀਕ ਹੈ, ਤੁਸੀਂ ਸਰਕਾਰ ਤੋਂ ਫਿਰ ਕੀ ਮੰਗ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਸਾਡੇ ਤੇ ਇਹ ਮੰਗ ਹੈ ਜੀ, ਸਾਨੂੰ ਸਾਡੀ ਜ਼ਮੀਨ ਮਿਲਣੀ ਚਾਹੀਦੀ ਹੈ। ਹਾਂ, ਸਾਡੇ ਮੁੰਡੇ ਨੂੰ ਰੋਜ਼ ਤੀਜੇ ਦਿਨ ਲੈ ਜਾਂਦੇ ਨੇ ਚੱਕ ਜੀ, ਅੱਜ ਵੀ ਚਾਰ ਬੱਚਿਆਂ ਨੂੰ ਚੱਕ ਕੇ ਲੈ ਗਏ।
ਅੱਛਾ, ਠੀਕ ਹੈ। ਨਾਲ ਕੀ ਕਿਹਨੂੰ ਕਿਹਨੂੰ ਲੈ ਕੇ ਗਏ ਨੇ ਚੱਕ ਕੇ?
ਕਿਹਨੂੰ ਕਿਹਨੂੰ ਕੀ- ਕਿਹਨੂੰ ਕਿਹਨੂੰ ਲੈ ਕੇ ਚੱਕ ਕੇ ਜੀ? ਕੀ ਨਾਮ ਹੈ ਉਹਨਾਂ ਦਾ?
ਬੀਕਰ, ਗੁਰਵਿੰਦਰ, ਬਿੰ- ਬਿੰਦਰ ਬਿੰਦਰ ਬਿੰਦਰ।
ਇੱਕ ਬਿੱਕਰ ਹੈ ਜੀ, ਇੱਕ ਲਖਵਿੰਦਰ ਹੈ, ਇੱਕ ਬਲਜੀ, ਕੀ ਆ ਉਹਦਾ ਮੁੰਡਾ ਬਿੰਦਰ, ਗੁਰਵਿੰਦਰ ਜੀ।
ਠੀਕ ਹੈ,
ਚਾਰ ਬੱਚਿਆਂ ਨੂੰ ਚੱਕ ਕੇ ਲੈ ਗਏ ਅੱਜ ਵੀ, ਤੇ ਛੇ ਵਜੇ ਉਰੇ ਆ ਗਏ। ਅਸੀਂ ਤਾਂ ਉੱਠੇ ਵੀ ਨਹੀਂ ਹੈਗੇ ਤੇ ਚਾਹ ਵੀ ਨਹੀਂ ਪੀਤੀ ਤੀ, ਅਸੀਂ ਉਹਦੀ ਭੱਜੇ ਆਏ
ਅੱਛਾ,
ਸਾਡੇ ਘਰ ਘਰ ਵੜ ਕੇ ਤਲਾਸ਼ੀ ਲਈ ਹੈ।
ਹੈ, ਅੰਦਰ ਵੜ ਗਏ। ਕੋਈ ਜ- ਬੱਚਾ ਪਿਆ ਸੀ, ਕੋਈ ਕੁੜੀ ਪਈ ਤੀ, ਸਾਰਿਆਂ ਦੀ ਰਜਾਈਆਂ ਚੱਕੀਆਂ, ਚੱਕ ਕੇ ਉਹਨਾਂ ਨੇ ਹਾਂ ਬ- ਮ- ਬਾਹਰ ਮਾਰੀਆਂ ਸਾਡੇ ਪਿੰਡ 'ਚ, ਵਿਹੜੇ 'ਚ ਸਾਰੀ ਬੀਜ 'ਚ ਫਿਰ
ਠੀਕ। ਅੱਛਾ,
ਪੁਲਿਸ ਨੇ ਜੀ?
ਗਏ ਪੁਲਿਸ ਨੇ।
ਕੀ ਪ- ਕੀ ਆਪਣੇ ਅਹ, ਪ੍ਰਸ਼ਾਸਨ ਇੱਥੇ ਆਇਆ ਸੀਗਾ?
ਅੱਛਾ ਜੀ, ਇੰਨਾ ਧੱਕਾ!
ਹਾਂ ਹਾਂ, ਪ੍ਰਸ਼ਾਸਨ ਆਇਆ ਤੀ ਜੀ। ਪ੍ਰਸ਼ਾਸਨ ਨੇ ਵਿੱਚ ਵੜ ਕੇ ਪਹਿਲਾਂ ਤਾਂ ਉਰੇ ਆਏ ਜੀ ਧਰਨੇ 'ਚ ਛੇ ਵਜੇ। ਛੇ ਵਜੇ ਜਿਹੜੇ ਦੋ ਅ, ਭਾਈ ਤੇ ਬੁੜੇ ਤੇ ਉਹਨਾਂ ਨੂੰ ਦੇਖ ਕੇ, ਮੁੰਡੇ ਹੈ ਨਹੀਂ ਤੇ ਮੁੰਡੇ ਤਾਂ ਤਿੰਨ ਚਾਰ ਦਿਨ ਹੋ ਗਏ ਹੈ ਹੀ ਨਹੀਂ ਉਰੇ।
ਅੱਛਾ ਜੀ, ਠੀਕ ਹੈ,
ਉਹ ਆ ਕੇ ਫਿਰ ਉੱਥੇ ਵਿੱਚ ਵੜ ਗਏ, ਬਸਤੀ 'ਚ ਵੜ ਗਏ ਸਾਰੀ 'ਚ, ਸਾਰਿਆਂ ਦੀ ਰਜਾਈਆਂ ਚੱਕ ਚੱਕ ਕੇ, ਮੁੰਡੇ ਤੇ ਕੁੜੀਆਂ ਤੇ ਬਹੂਆਂ ਵੀ ਤੀ ਸਾਡੀਆਂ ਸਾਰੀਆਂ।
ਠੀਕ ਹੈ। ਅੱਛਾ, ਠੀਕ ਹੈ ਜੀ,
ਮੈਂ ਤਾਂ ਇਹਨਾਂ ਨੂੰ ਇਹ ਗੱਲ ਵੀ ਕਿਹਾ ਤੀ ਵੀ ਪੁਲਿਸ ਫੜ ਲੈਣੀ ਤੀ।
ਠੀਕ ਹੈ ਜੀ।
ਲੇਡੀ ਪੁਲਿਸ ਸੀ ਨਾਲ?
ਨਹੀਂ ਜੀ, ਕੋਈ ਲੇਡੀ ਨਹੀਂ ਤੀ
ਲੇਡੀਜ਼ ਪੁਲਿਸ ਹੈ ਸੀ ਨਾਲ?
ਕੱਲੇ ਬੰਦੇ ਥੇ ਜੀ।
ਜੀ,
ਲੇਡੀ ਪੁਲਿਸ ਨਹੀਂ ਸੀ?
ਫਿਰ ਜਦੋਂ ਲੇਡੀਜ਼ ਪੁਲਿਸ, ਤੁਸੀਂ ਫਿਰ ਅੰਦਰ ਕਿਵੇਂ ਪੁ- ਪ੍ਰਸ਼ਾਸਨ ਨੂੰ
ਨਾ ਲੇਡੀ ਨਹੀਂ ਤੀ ਜੀ।
ਬੰਦੇ ਥੇ ਜੀ, ਬਹਾਨਾ ਲਾਇਆ ਕਿ ਸਮੈਕੀਏ ਵੜ ਰਹੇ ਆ ਉਰੇ, ਘਰ ਘਰ
ਆਉਣ ਦਿੱਤਾ ਜਦੋਂ ਜੈਂਟਸ ਸੀਗੇ ਸਾਰੇ?
ਹਾਂ, ਉਹਨਾਂ ਨੇ ਉਹਨੇ ਆਹ ਗੱਲ ਕਹੀ ਹੈ ਜੀ ਵੀ ਸਮੈਕੀ ਆਏ ਹੋਏ ਨੇ, ਵੀ ਅਸੀਂ ਸਮੈਕੀ ਫੜਨੇ ਨੇ।
ਵੜੇ ਆ ਵਾ।
ਅੱਛਾ ਜੀ।
ਹਾਂ, ਸਾਡੇ ਘਰਾਂ ਤੱਕ
ਧੀਆਂ ਭੈਣਾਂ ਪਈਆਂ
ਜਿਹੜੇ ਚਾਰ ਮੁੰਡੇ
ਤਾਂ ਯਾਨੀ ਕਿ
ਵੀ ਨੀ ਦੇਖੀਆਂ।
ਚੱਕੇ ਗਏ ਨੇ, ਉਹ ਘਰੋਂ ਤੋਂ ਚੱਕ ਕੇ ਲੈ ਗਏ ਨੇ?
ਨਹੀਂ ਜੀ, ਉਹ ਸਾਡੇ ਆ ਗਏ ਤੇ ਬੱਚੇ, ਹਾਂ, ਉਹ ਰਾਤੜਿਆਂ ਨੇ ਜਾ ਕੇ ਫੜ ਲਏ ਜੀ।
ਹਾਂਜੀ। ਅੱਛਾ ਜੀ,
ਅੱਛਾ ਅੱਛਾ,
ਅੱਛਾ ਜੀ,
ਹਾਂ, ਰਾਤੜਿਆਂ ਨੇ ਜਾ ਕੇ ਫੜ ਲਏ, ਚਾਰੇ ਬੱਚਿਆਂ ਨੂੰ ਚੱਕ ਕੇ ਲੈ ਗਏ।
ਅੱਛਾ। ਉਧਰ ਨੂੰ ਜਾ ਰਹੇ ਸੀ ਰੇਲ ਰੋਕਣ ਧੂਰੀ?
ਆ, ਹਾਂ ਜੀ।
ਨਾ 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 ਜੀ,
ਅਜੇ ਰੇਲ ਤਾਂ ਅਸੀਂ ਕਿੱਥੇ ਰੋਕਣੀ ਤੇ ਅਸੀਂ ਤਾਂ ਉਰੇ ਬੈਠੇ ਤੀ।
ਕੀ ਵੀ ਫਿਰ ਨਹੀਂ ਤੁਹਾਨੂੰ, ਇੱਕ ਮਿੰਟ, ਤੁਹਾਨੂੰ ਕੀ ਲੱਗਦਾ ਵੀ ਤੁਹਾਨੂੰ ਪ੍ਰਸ਼ਾਸਨ ਨੇ ਗੁੰਮਰਾਹ ਕੀਤਾ ਹੈ?
ਹੈਂ?
ਤੁਹਾਨੂੰ ਇਹ ਲੱਗਦਾ ਹੈ?
ਸਾਨੂੰ ਤਾਂ ਇੰਆਂ ਵੀ ਸਾਨੂੰ ਜਾਣ ਨਹੀਂ ਦਿੰਦਾ ਹੈਗਾ ਉਹ।
ਅੱਛਾ,
ਸਾਡੀ ਸਾਡੀ ਜ਼ਮੀਨ ਦਾ ਰੌਲਾ ਸੀ ਤਾਂ ਸਾਡੇ ਤਾਂ ਜ਼ਮੀਨ ਮਿਲਣੀ ਚਾਹੀਏ ਜੀ, ਸਾਨੂੰ ਤਾਂ ਬਹੁਤ ਤੰਗ ਕਰ ਰੱਖਿਆ ਉਹਨਾਂ ਨੇ।
ਧਰਨੇ ਜੀ ਲੈ ਗਏ ਨੇ ਜੀ, ਇਹ ਧਰਨੇ ਤੋਂ ਇੱਧਰ ਨੂੰ ਜਾ ਰਹੇ ਤੇ ਜੀ, ਉਹਨਾਂ ਨੂੰ ਉਰੇ ਤੋਂ ਲੈ ਤੁਸੀਂ ਕਿਸੇ ਕੋਲ ਗਏ ਨਹੀਂ ਜ਼ਮੀਨ ਦੇ ਲਈ, ਕਿਸੇ ਪ੍ਰਸ਼ਾਸਨ ਕੋਲ?
ਨਹੀਂ ਤੁਹਾਡੇ ਅੱਜ
ਬਹੁਤ ਜੀ, ਅਸੀਂ ਤਾਂ ਰੋਡਾਂ ਤੇ ਰੁਲੇ ਆ ਜੀ, ਸੱਪ ਮੱਖੀ, ਅਸੀਂ ਤਾਂ ਬਹੁਤ ਕੁਛ ਖਾਦਾ।
ਅਸੀਂ ਸਾਰਾ ਕੁਝ ਕਰਿਆ ਜੀ।
ਅਸੀਂ ਤਾਂ ਚਾਰ ਸਾਲ ਹੋ ਗਏ ਬਹੁਤ
ਰੋੜਾਂ ਤੇ ਰੁਲ ਰਹੇ ਆ।
ਠੀਕ ਹੈ।
ਰੌਲਾਂ ਤੇ ਰੁਲ ਰੁਲ ਸਾਡੇ ਬੁੜੇ ਠਹਿਰੇ।
ਕੀ ਕੀ ਨਾਂ ਆਪਣਾ, ਨਾਂ ਕੀ ਹੈ?
ਰਾਣੀ ਜੀ।
ਠੀਕ ਹੈ, ਕੀ ਤੁਹਾਡਾ ਰੋਲ ਆਪਣਾ ਜ਼ਮੀਨੀ ਨੂੰ ਮਸਲੇ ਨੂੰ ਲੈ ਕੇ?
ਹਾਂ ਜੀ, ਸਾਡਾ ਮਸਲਾ ਜ਼ਮੀਨੀ ਰੌਲਾ ਜੀ, ਸਾਡੀ ਜ਼ਮੀਨ ਗਰਬ- ਗਰੂਬਾਂ ਕੀ ਹੈ ਜੀ।
ਅੱਛਾ ਜੀ,
ਤੇ ਇਹ ਜ਼ਮੀਨ ਕਾ ਚਾਰ ਸਾਲ ਹੋ ਗਏ, ਅਸੀਂ ਉਰੇ ਭੁੱਖੇ ਤੇ ਹਾਏ ਰੋਡਾਂ 'ਤੇ ਰੁਲ ਰਹੇ ਹਾਂ ਜੀ। ਮਾਂ ਪੋ ਕੀ ਮੀਂਹ ਸਾਡੇ ਉੱਤੇ ਗਈਆਂ ਨੇ, ਹੜ੍ਹ ਜੇਠ ਕੀ ਧੁੱਪਾਂ ਗਈਆਂ ਨੇ।
ਠੀਕ ਹੈ ਜੀ।
ਜਦ ਜੀ ਕरें ਜੀ, ਕੋਈ ਨਾ ਕੋਈ ਬਹਾਨਾ ਲਾ ਕੇ ਸਾਡੇ ਬੱਚੇ ਚੱਕ ਲਏ।
ਅੱਛਾ,
ਸਾਡੇ ਬੱਚੇ ਚੱਕੇ ਆ ਕਿ ਉਰੇ ਸਮੈਕੀਆ ਵੜ ਗਿਆ, ਸਾਡੇ ਘਰ ਘਰ ਕੀ ਤਲਾਸ਼ੀ ਲਈ ਹੈ ਜੀ। ਸਾਡੀ ਨੂੰਹਾਂ ਭੈਣਾਂ ਪਈਆਂ ਥੀਆਂ, ਇਹਨਾਂ ਨੇ ਰਜਾਈਆਂ ਚੱਕ ਚੱਕ, ਪੁਲਿਸ ਪ੍ਰਸ਼ਾਸਨ ਦਾ ਮਤਲਬ ਨਹੀਂ ਥਾ ਅੰਦਰ ਵੜਨ ਕਾ।
ਕੀ? ਅੱਛਾ ਜੀ, ਲੇਡੀਜ਼ ਪੁਲਿਸ ਹੈ ਨਹੀਂ ਸੀ ਨਾਲ?
ਠੀਕ ਹੈ, ਲੇਡੀ ਕੋਈ ਥੀ ਨਹੀਂ। ਨਹੀਂ ਥੀ ਜੀ, ਬੰਦੇ ਬੰਦੇ ਥੇ।
ਅੱਛਾ,
ਹਾਂ ਜੇ ਸਾਡੇ ਦੋ ਮੁੰਡੇ ਉਰਾ ਆ ਗਏ ਜੀ, ਦੋ ਹੋਰ ਥੇ, ਚਾਰ ਬੱਚੇ ਸਾਡੇ ਊਂ ਚੱਕ ਲਈਏ ਜੀ।
ਠੀਕ ਹੈ ਜੀ।
ਪੁਲਿਸ
ਠੀਕ ਹੈ।
ਆਪਣੇ ਪੁਲਿਸ ਕਿੱਥੋਂ ਦੀ ਸੀ?
ਕਿੱਥੇ ਦੀ ਆਈ ਸੀ?
ਪੁਲਿਸ ਕਾ ਜੀ ਸਾਨੂੰ ਪਤਾ ਨਹੀਂ ਵੀ ਕਿੱਥੇ ਕੀ ਥੀ, ਕੌਰੀਆਂ ਵਾਲੀ ਥੀ ਕਿ ਕਿੱਥੇ ਕੀ ਥੀ।
ਕੌਰੀਆਂ, ਕੌਰੀਆਂ।
ਅੱਛ- ਠੀਕ ਹੈ, ਕੋਰੀਆਂ ਚੌਂਕੀ।
ਨਹੀਂ, ਕੌਰੀਆਂ ਤਾਂ ਇੰਨੀ ਪੁਲਿਸ ਨਹੀਂ ਹੈਗੀ, ਚੌਂਕੀ ਹੈ ਕੌਰੀਆਂ ਤਾਂ। ਦੜਬੇ ਵਾਲੇ
ਠੀਕ ਹੈ। ਨਹੀਂ, ਜਿਹੜਾ ਆਪਣਾ ਇੱਕ ਹੋਰ ਮਸਲਾ ਵੀ ਆਪਣੀ ਰੇਲਾਂ ਵੀ ਆਪਣੇ ਪੂਰੇ ਪਿੰਡ ਨੂੰ ਬੰਦੀ ਬਣਾਇਆ ਗਿਆ ਅੱਜ, ਹੈ ਨਾ?
ਹਾਂਜੀ।
ਤਾਂ ਫਿਰ ਰੇਲਾਂ ਦਾ?
ਸਾਨੂੰ ਸਾਨੂੰ ਤਾਂ ਜੀ ਇਹ ਪਤਾ ਨਹੀਂ ਥਾ ਵੀ ਰੇਲਵਾਈ ਵਾਲੇ ਬਦਲੇ ਕਾ ਤੋਂ। ਸਾਨੂੰ ਤਾਂ, ਅਸੀਂ ਤਾਂ ਜੇ ਰੇਲਵੇ ਜਾਂਦੇ ਤਾਂ ਸੁਨੇਹਾ ਜਾਂਦੇ, ਅਸੀਂ ਤਾਂ ਸੁੱਤੇ ਪਏ ਹੀ ਉੱਠੇ ਤੇ ਸਾਨੂੰ ਨਾ ਰਾਤ ਨੂੰ ਕੋਈ ਚੱਕਰ ਥਾ ਵੀ ਸਾਨੂੰ ਪਹਿਲਾਂ ਦੱਸਿਆ ਨਹੀਂ, ਨਾ ਸਾਨੂੰ ਤੜਕੇ ਪਤਾ ਤੇ ਅਸੀਂ ਸੁੱਤੇ ਪਏ ਦੱਬੇ ਆ।
ਠੀਕ ਹੈ,
ਸਾਨੂੰ ਤਾਂ ਕਿਸੇ ਨੇ ਚਾਹ ਪੀਤੀ ਹੈ।
ਠੀਕ ਹੈ। ਤੁਹਾਨੂੰ ਸੁੱਤੇ ਪਿਆਂ ਨੂੰ ਇਹ ਪੂਰੇ ਪਿੰਡ ਨੂੰ ਬੰਦੀ ਬਣਾ ਲਿਆ ਹੈ।
ਹਾਂਜੀ, ਅਸੀਂ ਤਾਂ ਚਾਹ ਵੀ ਨਹੀਂ ਪੀਣ ਦਿੱਤੀ ਕਿਸੇ ਨੂੰ, ਹੁਣ ਵੀ ਅੱਧੇ ਲੋਕ ਤਾਂ ਉਰੇ ਭੁੱਖੇ ਤੇ ਹਾਏ ਬੈਠੇ ਆ।
ਠੀਕ ਹੈ। ਠੀਕ ਹੈ, ਜਿਹੜੇ ਆਪਣੇ ਚਾਰ ਬੱਚੇ ਚੱਕੇ ਗਏ ਨੇ, ਉਹ ਕੀ ਹਾਲੇ ਤੱਕ ਆਏ ਨਹੀਂ ਹੈਗੇ?
ਨਹੀਂ ਆਏ ਜੀ। ਸਾਡਾ ਇਹੀ ਹੈ ਵੀ ਸਾਡਾ ਜ਼ਮੀਨ ਦਾ ਮਸਲਾ ਹੋ ਜੇ, ਸਾਡੇ ਬੱਚੇ ਸਾਡੇ ਲਵੇ ਪਹੁੰਚ ਜਾਣ।
ਠੀਕ ਹੈ, ਤੁਸੀਂ ਪ੍ਰਸ਼ਾਸਨ ਨੂੰ ਪੁੱਛਿਆ ਨਹੀਂ ਹੈਗਾ ਵੀ ਸਾਡੇ ਬੱਚੇ ਕਿਉਂ ਚੱਕੇ ਨੇ ਤੁਸੀਂ?
ਸਾਨੂੰ ਪ੍ਰਸ਼ਾਸਨ ਨੂੰ ਗੱਲੇ ਨਹੀਂ ਕਰੀ, ਸਾਡੀ ਗਰੀਬਾਂ ਕੀ ਸੁਣਦੇ ਨਹੀਂ ਜੀ। ਜੇ ਗਰੀਬਾਂ ਕੀ ਸੁਣਨ, ਅਸੀਂ ਚਾਰ ਸਾਲ ਹੋ ਗਏ ਰੋਲਾਂ ਤੇ ਰੁੜ ਰਹੇ ਹਾਂ, ਫਿਰ ਸਾਨੂੰ ਰੁ- ਰੋਡਾਂ ਤੇ ਰੁੜਨ ਕੀ ਕੀ ਲੋੜ ਹੈ?
ਠੀਕ ਹੈ ਜੀ।
ਸਾਡੀ ਜ਼ਮੀਨ ਹੈ, ਬੁੜਿਆਂ ਨੂੰ ਮਿਲੀ ਹੋਈ ਹੈ।
ਕੀ ਨਾਮ ਹੈ ਬੇਬੇ ਆਪਣਾ?
ਗੁਰਮੀਤ ਕੌਰ ਜੀ।
ਠੀਕ ਹੈ, ਕੀ ਤੁਹਾਡਾ ਮਸਲਾ, ਕੀ ਰੌਲਾ ਹੈ?
ਆ ਜ਼ਮੀਨ ਦੇ ਜੀ ਸਾਡੇ ਬੁੜਿਆਂ ਨੂੰ ਮਿਲੀ ਹੋਈ ਹੈ, ਪਹਿਲੇ ਦਿਨੋਂ ਬੀਜ ਦੇ ਬੰਦੇ ਤੇ ਅਸੀਂ।
ਅੱਛਾ ਜੀ।
ਹਾਂ, ਸੱਠ ਸਾਲ ਤਾਂ ਮੈਨੂੰ ਵੀ ਹੋ ਗਏ ਆਈ ਨੂੰ।
ਕਿੰਨੇ ਕਿੱਲੇ ਜ਼ਮੀਨ ਹੈ ਜੀ ਇਹ?
ਹਾਂਜੀ, ਕਿੱਲੇ ਅਠਾਈ ਨੇ ਜੀ ਇਹ।
ਕਿੱਲੇ?
ਸਾਰੇ ਆਪਦੇ ਆਪਦੇ ਚ ਉਹ ਕਰ, ਇਹਨਾਂ ਨੇ ਗੈਰ ਘਰ ਪਾਰ ਕੇ ਨੇ, ਇਹਨਾਂ ਦੀ ਕਿਹੜਾ ਰਜਿਸਟਰੀ ਹੋਈ ਹੈ?
ਠੀਕ ਹੈ।
ਵਿਰੋਧੀਆਂ ਨੇ।
ਕਿਉਂਕਿ ਰਜਿਸਟਰੀ ਤਾਂ ਇੱਥੇ ਕਿਸੇ ਦੀ ਵੀ ਨਹੀਂ ਹੈਗੀ ਜੀ ਜ਼ਮੀਨ, ਜੇ ਆਪਾਂ ਸੋਚੀਏ।
ਇਹ- ਇਹਨਾਂ ਨੇ
ਠੀਕ ਹੈ।
ਹਾਂ, ਫਿਰ ਉਹਨਾਂ ਨੇ ਘਰ ਕਿਵੇਂ ਪਾ ਲਏ? ਸਾਨੂੰ ਤਾਂ ਕਹਿੰਦੇ ਉਹਨਾਂ ਕੋਲ ਕਿਹੜਾ ਰਜਿਸਟਰੀ ਹੈ, ਉਹ ਸਾਡੀ ਜ਼ਮੀਨ ਚ ਪਾਏ ਹੋਏ ਨੇ ਘਰ।
ਹੁਣ ਸਾਡੀ ਜੱਦੀ ਵੰਡੀ ਮੈਂ ਅਗਰ ਪਾ ਰੱਖਿਆ ਸਾਡੇ ਹਿੱਸੇ ਪਾਈ ਹੋਈ
ਠੀਕ ਹੈ ਜੀ।
ਉਹਨਾਂ ਦੀ ਤਾਂ ਹੈ ਵੀ ਨਹੀਂ।
ਫਿਰ ਤੁਸੀਂ ਸਰਕਾਰ ਨੂੰ ਕੀ ਮੰਗ ਕਰਦੇ ਹੋ, ਕੀ ਕਹਿਣਾ
ਆਹੀ ਮੰਗ ਕਰਦੇ ਆ ਵੀ ਨਿਮੇੜ ਦੋ, ਸਾਡੇ ਤਾਂ ਬੱਚੇ ਵੀ ਕੁੱਟਮਾਰ ਕਰੀ ਪਹਿਲਾਂ ਲਿਜਾ ਕੇ।
ਅੱਛਾ ਜੀ।
ਹੋਰ ਮਾਸਾ ਛਡਾਈ ਤੀ ਪਹਿਲਾਂ ਲੈ ਗਏ ਤੀ ਚੱਕ ਕੇ ਸੰਗਰੂਰ ਧਰਨੇ ਲਾਏ, ਕਦੇ ਕਿਤੇ ਲਾਏ। ਇਹ ਇਹ ਫੋਨ ਕਰ ਦਿੰਦੇ ਨੇ, ਆ ਜਾਂਦੇ ਨੇ, ਸਾਡੇ ਕਹੇ ਤੋਂ ਆਉਂਦੇ ਨਹੀਂ। ਅਸੀਂ ਹੱਕਦਾਰ ਆ।
ਜਦੋਂ ਪ੍ਰਸ਼- ਅ, ਪ੍ਰਸ਼ਾਸਨ ਆਇਆ ਤਾਂ ਉਹਦੇ ਵਿੱਚ ਲੇਡੀਜ਼ ਪੁਲਿਸ ਹੈ ਨਹੀਂ ਸੀ ਕੋਈ?
ਨਾ ਜੀ, ਉਦੋਂ ਨਹੀਂ ਤੇ ਪਿੱਛੋਂ ਆਏ ਨੇ, ਜਦ ਅਸੀਂ ਨਾਰਾਬਾਜ਼ੀ ਕਰਨ ਲੱਗੇ ਫਿਰ ਆਏ ਨੇ।
ਅੱਛਾ, ਠੀਕ ਹੈ ਜੀ।
ਹਾਂ ਜੀ, ਇਹ ਸਾਡੀ ਜ਼ਮੀਨ ਹੈ, ਸਾਡੇ ਬੁੜਿਆਂ ਨੂੰ ਮਿਲੀ ਹੈ, ਨੌ ਬੋਲਣ ਲੱਗ ਰਹੇ ਨੇ, ਇਹਨਾਂ ਨੇ ਜਾਲੀ ਕਰਾਇਆ ਸਾਰਾ ਕੁਝ।
ਠੀਕ ਹੈ। ਇਹਨਾਂ ਨੇ ਬੀਬੀਆਂ ਦਾ ਕਹਿਣਾ ਹੈ ਵੀ ਜੋ ਪ੍ਰਸ਼ਾਸਨ ਸੀ ਇੱਥੇ, ਉਹ ਸਾਨੂੰ ਉਹਨਾਂ ਨੇ ਬੰਦੀ ਬਣਾ ਲਿਆ ਕਿ ਸਾਨੂੰ ਸੁੱਤੇ ਪਿਆਂ ਨੂੰ ਹੀ ਇੱਥੇ ਦਬੋਚ ਲਿਆ ਸਾਨੂੰ ਆ ਕੇ। ਜਿਹੜੇ ਸਾਡੇ ਚਾਰ ਬੱਚੇ ਸੀ, ਉਹਨਾਂ ਨੇ ਆਪਣੇ ਅਰੈਸਟ 'ਚ ਲੈ ਲਏ ਨੇ ਤੇ ਸਾਨੂੰ ਉਹਨਾਂ ਨੂੰ ਬੱਚਿਆਂ ਨੂੰ ਵੀ ਨਹੀਂ ਛੱਡਿਆ ਗਿਆ ਹੈਗਾ। ਠੀਕ ਹੈ, ਬੀਬੀਆਂ ਸਿਰਫ ਆਪਣੀ ਜ਼ਮੀਨੀ, ਜੋ ਆਪਣੀ ਜ਼ਮੀਨ ਹੈ ਉਹਦਾ ਹੱਕ ਮੰਗ ਰਹੀਆਂ ਨੇ, ਹੋਰ ਇਹ ਕੁਝ ਨਹੀਂ ਸਰਕਾਰਾਂ ਤੋਂ ਮੰਗ ਰਹੇ। ਸਾਡੇ ਜੋ ਬੱਚੇ ਇਹਨਾਂ ਨੇ ਕਬਜ਼ੇ 'ਚ ਲਿੱਤੇ ਹੋਏ ਨੇ, ਉਹ ਬੱਚੇ ਇਹਨਾਂ ਦੇ ਛੱਡੇ ਜਾਣ ਪ੍ਰਸ਼ਾਸਨ ਵੱਲੋਂ। ਅਤੇ ਇਹਨਾਂ ਦਾ ਇਹ ਵੀ ਕਹਿਣਾ ਵੀ ਕੋਈ ਜੈਂਟਸ ਹੀ ਪੁਲਿਸ ਸੀਗੀ, ਲੇਡੀਜ਼ ਪੁਲਿਸ ਹੈ ਨਹੀਂ ਸੀ ਕੋਈ।
ਹਾਂਜੀ, ਸਾਡੀ ਇਹੀ ਮੰਗ ਹੈ ਜੀ।
ਠੀਕ ਹੈ। ਕੀ ਨਾਂ ਹੈ ਜੀ ਆਪਣਾ? ਤੇਜਾ ਸਿੰਘ। ਠੀਕ ਹੈ, ਜੋ ਜੋ ਆਪਣਾ ਜ਼ਮੀਨੀ ਜੋ ਵਿਵਾਦ ਉਹਨੇ ਮਸਲਾ ਚੱਲ ਰਿਹਾ ਹੈ, ਇਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਸਾਡਾ ਇਹ ਮਸਲਾ ਜਿਹੜਾ ਹੱਲ ਹੋਣਾ ਚਾਹੀਦਾ।
ਠੀਕ ਹੈ।
ਹੈ ਸਾਡੇ ਕੋਲ ਇਹ ਜਿਹੜੇ ਸ- ਸਾਡੇ ਵਿਰੋਧੀ ਨੇ ਵੀ ਸਾਡੇ ਭਾਈ ਨੇ, ਭਤੀਜੇ ਨੇ, ਕੋਈ ਚਾਚਾ ਲੱਗਦਾ, ਕੋਈ ਕੁਛ ਲੱਗਦਾ, ਸਾਡੇ ਨੇ। ਜਿਵੇਂ ਸਾਨੂੰ ਮਿਲੀ ਹੋਈ ਹੈ ਇਹ ਪਹਿਲਾਂ ਵੀਗਾ ਵੀਗਾ, ਸਾਨੂੰ ਉਤਰੀ ਮਿਲਣੀ ਚਾਹੀਦੀ ਹੈ।
ਠੀਕ ਹੈ। ਠੀਕ ਹੈ।
ਸਾਡਾ ਕੋਈ ਸਰਕਾਰ ਨਾਲ ਰੌਲਾ ਨਹੀਂ।
ਠੀਕ ਹੈ।
ਕੋਈ ਸਾਡਾ ਇਹਨਾਂ ਨਾਲ ਕੋਈ ਬਹਿਸ।
ਠੀਕ ਹੈ, ਤੁਸੀਂ ਇਹੀ ਸਰਕਾਰ ਤੋਂ ਮੰਗ ਕਰ ਰਹੇ ਹੋ ਤੁਸੀਂ?
ਇਹੀ ਮੰਗ ਕਰ
ਤੁਹਾਡਾ ਬੈਠ ਕੇ ਨਹੀਂ ਮਸਲਾ ਹੱਲ ਹੋਇਆ ਕਦੇ ਇਹ?
ਇਹ ਮਸਲਾ ਹੁੰਦਾ ਹੀ ਜਾਂਦੇ ਨੇ।
ਅੱਛਾ ਜੀ।
ਇਕੱਠ ਵਿੱਚ ਨਹੀਂ ਜਾਂਦੇ।
ਠੀਕ ਹੈ ਜੀ।
ਤੇ ਜਿਹੜੇ ਵਿਰੋਧੀ
ਇਹਦੀ ਰਜਿਸਟਰੀ ਤਾਂ ਨਹੀਂ ਕਿਸੇ ਨਾਲ ਚੜੀ?
ਇਹ ਰਜਿਸਟਰੀ ਵਾਲੀ ਹੈ ਹੀ ਨਹੀਂ, ਇਹ ਨਜ਼ੂਲ ਹੈ ਜੀ।
ਅੱਛਾ, ਅੱਛਾ।
ਠੀਕ ਹੈ।
ਹੈ ਜੀ।
ਸਰਕਾਰ ਤਾਂ ਇਹ ਕਹਿੰਦੀ ਵੀ ਜੇ ਰਜਿਸਟਰੀਆਂ ਤੁਹਾਡੇ ਨਾਮ ਹੋਣਗੇ, ਅਸੀਂ ਤਾਂ ਹੀ ਵੀ ਅੱਗੇ ਜ਼ਮੀਨਾਂ ਨਾ ਕਰ ਸਕਦੇ
ਨਹੀਂ ਜੀ, ਫਿਰ ਰਜਿਸਟਰੀ ਹੁੰਦੀ ਨਹੀਂ ਇਹਦੀ।
ਅੱਛਾ ਜੀ।
ਇਹ ਨਜ਼ੂਲ ਹੈ, ਬਿਨਾਂ ਰਜਿਸਟਰੀ ਤੋਂ ਹੈ।
ਠੀਕ ਹੈ ਜੀ।
ਇਹ ਤਾਂ ਗਰੀਬਾਂ ਨੂੰ ਜਿਸ ਤਰ੍ਹਾਂ ਪਹਿਲਾਂ ਵੰਡੀ ਤੀ ਉਤਰੀ ਹੋਣੀ ਚਾਹੀਦੀ ਹੈ।
ਠੀਕ ਹੈ।
ਉਤਰੀ ਮਿਲ ਜੇ, ਸਾਡਾ ਕੋਈ ਕਿਸੇ ਨਾਲ ਝਗੜਾ ਨਹੀਂ।
ਠੀਕ ਹੈ ਜੀ।
ਠੀਕ, ਧੰਨਵਾਦ।
ਲਈ ਉਸ ਬੰਦੇ ਚੱਕ ਲਈ ਸਾਡੇ ਇਹਨਾਂ ਨੇ।
ਹਾਂਜੀ, ਧੂਰੀ ਜੀ।
ਹਾਂਜੀ।
ਰੇਲ ਰੋਕਣ ਲਈ ਜੀ?
ਹਾਂਜੀ ਹਾਂਜੀ।
ਤੇ ਅੱਜ ਫੋਰਸ ਸਵੇਰੇ ਹੀ ਆ ਗਈ ਸੀ?
ਸਵੇਰੇ ਚਾਰ ਵਜੇ।
ਕਿੰਨੇ ਬੰਦੇ ਫੜੇ ਗਏ ਜੀ ਤੁਹਾਡੇ?
ਸਾਡੇ ਵੱਲੋਂ ਚਾਰ ਬੰਦੇ ਚੱਕੇ ਗਏ ਜੀ।
ਕਿੱਥੋਂ ਚੱਕੇ ਹੋ ਜੀ?
ਉਦੋਂ ਚੱਕੇ ਨਹੀਂ ਗਏ।
ਅੱਛਾ ਜੀ।
ਠੀਕ ਕੀ ਕੀ ਤੁਹਾਨੂੰ ਵੀ ਜਾਣ ਨਹੀਂ ਦਿੱਤਾ ਅੱਗੇ ਤੁਹਾਨੂੰ ਰੇਲ?
ਨਾ ਜਾਣ ਨਹੀਂ ਭਾਈ, ਉਹ ਖੜੀਆਂ ਨੇ ਗੱਡੀਆਂ।
ਵੀ ਤੁਹਾਡੇ ਪੂਰੇ ਪਿੰਡ ਨੂੰ ਬੰਦਕ ਬਣਾਇਆ ਹੋਇਆ ਇਸ ਟਾਈਮ?
ਹਾਂ ਹਾਂ, ਪੂਰੇ ਪਿੰਡ ਨੂੰ।
ਤੇ ਕੀ ਮੰਗ ਹੈ ਜੀ ਤੁਹਾਡੀ?
ਸਾਡੀ ਮੰਗ ਜ਼ਮੀਨਾਂ ਤੇ ਬਾਕੀ ਸਾਡੀ ਜ਼ਮੀਨਾਂ ਜਿਹੜੇ ਰੌਲੇ ਨੇ ਜੀ।
ਹਾਂਜੀ ਹਾਂਜੀ।
ਇਹਦਾ ਰੌਲਾ ਜਿਹੜੇ ਚ ਬੈਠੇ ਜੀ ਅਸੀਂ।
ਹਾਂਜੀ, ਇਹ ਜ਼ਮੀਨ ਕਿਹਦੇ ਨਾਂ ਹੈ ਜੀ?
ਇਸ ਜ਼ਮੀਨ ਕਮੇਟੀ ਕਮੇਟੀ ਦੀ ਜ਼ਮੀਨ ਹੈ ਜੀ।
ਕਮੇਟੀ ਦੀ ਜੀ, ਪੰਚਾਇਤ ਦੀ?
ਨਹੀਂ, ਪੰਚਾਇਤੀ ਨਹੀਂ ਹੈਗੀ ਜੀ, ਨਜ਼ੂਲ ਜ਼ਮੀਨ ਹੈ ਜੀ।
ਨਜ਼ੂਲ ਜ਼ਮੀਨ ਹੈ ਜੀ।
ਇਹ ਪਿੱਛੇ ਬਜ਼ੁਰਗਾਂ ਨੂੰ ਵੰਡੀ ਹੋਈ ਸੀ ਜੀ।
ਅੱਛਾ ਜੀ।
ਜਿਹੜੇ ਮੈਂਬਰ ਬਣਾਏ ਹੋਏ ਸੀ।
ਹਾਂਜੀ ਹਾਂਜੀ।
ਉਹ ਸਾਡੇ ਬਜ਼ੁਰਗ ਅਨਪੜ੍ਹ ਸੀ ਜੀ।
ਹਾਂਜੀ।
ਉਹਨਾਂ ਨੇ ਕੋਈ ਕਮੇਟੀ ਬਦਲੀ ਨਹੀਂ ਹੈਗੀ।
ਹਾਂਜੀ।
ਉਹੀ ਚੱਲੀ ਗਈ ਭਾਈਚਾਰੇ ਕਰਕੇ।
ਹਾਂਜੀ ਹਾਂਜੀ।
ਇਹ ਬੇਈਮਾਨ ਹੋ ਗਈ।
ਅੱਛਾ, ਤੁਹਾਡਾ ਰੌਲਾ ਮਤਲਬ ਉਹ ਪੁਰਾਣੀ ਕਮੇਟੀ ਦੇ ਜਿਹੜੇ ਬਜ਼ੁਰਗ ਸੀ ਉਹਨਾਂ ਦੇ ਅੱਗੇ ਔਲਾਦ ਨਾਲ ਹੈ ਜੀ?
ਜਿਹੜੇ ਸਾਡੇ ਮੈਂਬਰ ਤੇ ਉਹਨਾਂ ਨੇ ਘੱਟ ਵੱਧ ਕਰਕੇ ਆਪਦੇ ਮੈਂਬਰ ਪਾ ਲਏ ਜੀ ਇਹਨਾਂ ਨੇ।
ਅੱਛਾ ਜੀ, ਇਹ ਤੁਹਾਡਾ ਆਪਸ ਵਿੱਚ ਹੀ ਵਿਵਾਦ ਹੈ ਜੀ?
ਠੀਕ ਹੈ।
ਆਪਸ ਵਿੱਚ ਹੀ ਜੀ, ਹਾਂਜੀ।
ਠੀਕ ਹੈ ਜੀ, ਕੀ ਚਾਹੁੰਦੇ ਹੋ ਹੁਣ ਤੁਸੀਂ?
ਹੁਣ ਅਸੀਂ ਤਾਂ ਇੱਕ ਦਾ ਫੈਸਲਾ ਚਾਹੁੰਦੇ ਆ ਜੀ ਸਾਡਾ।
ਹਾਂਜੀ।
ਠੀਕ ਹੈ।
ਬਾਕੀ ਜਥੇਬੰਦੀਆਂ ਨਾਲ ਜੁੜੇ ਹੋਏ ਆ ਜੀ ਉਹਨਾਂ ਨਾਲ।
ਤੇ ਜਥੇਬੰਦੀ ਦਾ ਅੱਜ ਰੇਲ ਰੋਕਣ ਦਾ ਜਿਹੜਾ ਪ੍ਰੋਗਰਾਮ ਸੀ ਉਹ ਕਿਸ ਸਬੰਧ ਵਿੱਚ ਸੀ ਜੀ?
ਉਹ ਵੀ ਜ਼ਮੀਨ ਸੰਘਰਸ਼ ਕਮੇਟੀ ਜਾਂ ਹੋਰ ਵੀ ਸਾਰਿਆਂ ਨਾਲ ਜਥੇਬੰਦੀਆਂ ਨਾਲ।
ਠੀਕ ਹੈ, ਜ਼ਮੀਨੀ ਕਮੇਟੀ ਦਾ। ਠੀਕ ਹੈ।
ਹਾਂ ਜੀ ਹਾਂ ਹਾਂ ਬਈ।
ਹਾਂਜੀ।
ਠੀਕ ਹੈ, ਤੁਸੀਂ ਫਿਰ ਸਰ- ਵੀ ਕੀ ਮੰਗ ਤੁਸੀਂ ਸਰਕਾਰ ਤੋਂ ਕਰਨਾ ਚਾਹੁੰਦੇ ਹੋ, ਮੈਂ ਤੁਹਾਨੂੰ ਉਹੀ ਪੁੱਛ ਰਿਹਾ।
ਇਹ ਮੰਗਾ ਜਥੇਬੰਦੀ ਨੂੰ ਪਤਾ ਹੀ ਹੈ ਜੀ।
ਠੀਕ ਹੈ, ਠੀਕ ਹੈ।
ਤੇ ਇੱਧਰ ਹੋਰ ਗਾ ਹੋਰ ਵੀ ਭਰਾਵਾਂ ਨਾਲ ਗੱਲ ਕਰਾਂਗੇ।
ਹੋਰ ਵੀ ਨੇ, ਆਪਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਵੀਰ ਜੀ, ਆਪਣਾ ਕੀ ਮਸਲਾ ਹੈ ਜ਼ਮੀਨੀ ਵਿਵਾਦ ਨੂੰ ਲੈ ਕੇ ਜੋ?
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮੇਘਨਾਥ।
ਠੀਕ ਹੈ ਵੀਰ ਜੀ, ਕੀ ਆਪਣਾ ਮਸਲਾ ਹੈ ਇੱਥੇ?
ਮਸਲਾ ਇਹ ਹੈ ਜੀ, ਜੋ ਸੀਲਿੰਗ ਐਕਟ ਬਣਿਆ ਹੋਇਆ ਹੈ ਸੁਪਰੀਮ ਕੋਰਟ ਦਾ, ਸਰਕਾਰ ਸੰਵਿਧਾਨ ਦੇ ਵਿੱਚ ਹੈਗਾ ਬਣਿਆ, ਸਾਢੇ ਸਤਾਰਾਂ ਏਕੜ ਤੋਂ ਉੱਪਰ ਜ਼ਮੀਨ ਜੋ ਵੀ ਹੈਗਾ ਕੋਈ ਰਜਵਾੜੇ ਨੇ ਰੱਖ ਰਹੀ ਹੈ।
ਹਾਂਜੀ।
ਉਹਦੇ ਸੰਬੰਧ ਦੇ ਵਿੱਚ ਸਾਡਾ ਇਹ ਰੋ- ਰੇਲ ਰੋਕੋ ਅੰਦੋਲਨ ਚੱਲ ਰਿਹਾ ਜੀ।
ਅੱਛਾ ਜੀ।
ਉਹ ਰੱਖੇ ਦੀ ਗਿਆਰਾਂ ਮਾਰਚ ਤਰੀਕ ਤੇ ਪੁਲਿਸ ਸਵੇਰੇ ਚਾਰ ਸਾਢੇ ਚਾਰ ਵਜੇ ਉੱਥੇ ਪਹੁੰਚ ਗਈ ਤੇ ਸਾਨੂੰ ਇੱਥੇ ਜਮਬੰਦੀ ਕਰ ਲਿਆ ਜੀ ਵੀ ਉਸ ਅੰਦੋਲਨ 'ਚ ਜਾਣ ਨਹੀਂ ਦਿੱਤਾ ਜੀ।
ਹਾਂਜੀ। ਇਹ ਰੇਲ ਰੋਕੋ ਦੀ ਕਾਲ ਹੈ ਜਿਹੜੀ, ਇਹ ਇਹ ਜਿਹੜਾ ਰੋ- ਰੇਲ ਰੋਕਣ ਦਾ ਪ੍ਰੋਗਰਾਮ ਸੀ, ਇਹ ਕਿੰਨੇ ਚਿਰ ਪਹਿਲਾਂ ਦਿੱਤਾ ਹੋਇਆ ਤੁਹਾਡਾ?
ਇਹ ਤਾਂ ਤਕਰੀਬਨ ਦਸ ਪੰਦਰਾਂ ਦਿਨ ਪਹਿਲਾਂ ਅ, ਸੂਚਿਤ ਕੀਤਾ ਹੋਇਆ ਜੀ।
ਅੱਛਾ ਜੀ।
ਨੋਟ ਕੀਤਾ, ਪੇਪਰ ਵੀ ਪਿੰਡਾਂ ਦੇ ਵਿੱਚ ਲੱਗੇ ਹੋਏ ਹੈ।
ਅੱਛਾ ਅੱਛਾ ਜੀ।
ਹਾਂਜੀ ਹਾਂ।
ਤੁਹਾਨੂੰ ਨੋਟਿਸ ਪਹਿਲਾਂ ਹੀ ਮਿਲ ਚੁੱਕੇ ਸੀਗੇ?
ਹਾਂਜੀ ਹਾਂ।
ਤੁਹਾਡਾ ਪੰਜਾਬ ਪ੍ਰਧਾਨ ਕੌਣ ਹੈ ਜੀ ਇਸ ਇਹ ਸੰਘਰਸ਼ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ?
ਮੁਕੇਸ਼ ਮਲੌਦ ਜੀ।
ਹੈ ਜੀ?
ਮੁਕੇਸ਼ ਮਲੌਦ।
ਇਹ- ਇਹ ਕਿੱਥੇ ਦੇ ਰਹਿਣ ਵਾਲੇ ਨੇ?
ਮਲੌਦ ਪਿੰਡ ਦੇ ਨੇ।
ਮਲੌਦ, ਅੱਛਾ, ਲੁਧਿਆਣੇ ਜੀ।
ਹਾਂਜੀ ਹਾਂ।
ਹਾਂਜੀ।
ਠੀਕ ਹੈ ਜੀ, ਠੀਕ ਹੈ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ ਵੀ ਜੋ ਸਰਕਾਰ ਜੇ ਸਾਡੀ ਗਰੀਬ ਵਰਗ ਦੀਆਂ ਮੰਗਾਂ ਨੇ ਜੀ, ਪਲਾਟ ਵਗੈਰਾ ਦੇਣੇ।
ਹਾਂਜੀ। ਹਾਂਜੀ।
ਦੇਖੋ, ਅੱਜ ਤੋਂ ਕੋਈ ਤਕਰੀਬਨ ਅੱਸੀ ਪਚਾਸੀ ਸਾਲ ਪਹਿਲਾਂ ਸਰਕਾਰਾਂ ਨੇ ਪਲਾਟ ਦਿੱਤੇ ਸੀ ਸਾਡੇ ਬਜ਼ੁਰਗਾਂ ਨੂੰ।
ਹਾਂਜੀ। ਉਸ ਤੋਂ ਬਾਅਦ ਕੋਈ ਪਲਾਟ ਨਹੀਂ ਕੱਟਿਆ ਜੀ?
ਜਨਰੇਸ਼ਨ ਵਧਣ ਦੇ ਕਾਰਨ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਪਲਾਟ ਲੈਣ ਦੇ ਅਸੀਂ ਹੱਕਦਾਰ ਹੈ ਜਾਂ ਨਹੀਂ ਹੈ ਜੀ।
ਹਾਂਜੀ
ਇਹਨਾਂ ਨੂੰ ਪਲਾਟ ਦੇਣ ਦੇ ਹੱਕ ਅਸੀਂ ਹੱਕ ਮੰਗਦੇ ਹਾਂ।
ਹਾਂਜੀ।
ਇਸੇ ਕਰਕੇ ਅਸੀਂ ਇਹ ਅੰਦੋਲਨ ਕਰ ਰਹੇ ਹਾਂ।
ਤੁਸੀਂ ਅਹ, ਤੁਹਾਡੇ ਪਿਤਾ ਦੇ ਕਿੰਨੇ ਭਰਾ ਹੋ?
ਅਸੀਂ ਦੋ ਭਰਾ ਹਾਂ।
ਅੱਛਾ, ਜ- ਤੇ ਜਮ- ਜਗ੍ਹਾ ਤੁਹਾਡੀ ਉਹੀ ਪੁਰਾਣੀ ਹੈ?
ਜਗ੍ਹਾ ਜ- ਸਾਡੀ ਦੇਖ ਸਕਦੇ ਆ ਜੀ, ਕਿਉਂ ਰਜਿਸਟਰੀਆਂ ਵਗੈਰਾ ਵੀ ਹੋਈਆਂ।
ਕਿੰਨੀ ਚ ਰਹਿੰਦੇ ਹੋ ਤੁਸੀਂ, ਕਿੰਨੀ ਜਗ੍ਹਾ 'ਚ ਰਹਿੰਦੇ ਹੋ?
ਸਰਕਾਰ ਨੂੰ ਪਤਾ ਹੀ ਹੈ ਜੀ, ਉਹਨਾਂ ਰਜਿਸਟਰੀਆਂ ਕਰਨ ਪਿੱਛੇ ਪਟਵਾਰੀ ਸਾਹਿਬ ਨੇ ਆ ਕੇ
ਮਤਲਬ ਤੁਹਾਨੂੰ ਲੋੜ ਹੈ ਅੱਗੇ ਪਲਾਟ ਦੀ?
ਲੋੜ ਹੈ ਅੱਗੇ ਪਲਾਟ।
ਨਹੀਂ, ਉਹ ਆਪ ਸਰਕਾਰ ਦੇਖ ਸਕਦੀ ਹੈ ਜੀ, ਅੰਨੀ ਤਾਂ ਨਹੀਂ ਹੈਗੀ ਨਾ ਜੀ, ਸਰਕਾਰ ਦੇਖੇ।
ਹਾਂਜੀ,
ਆਧਾਰ ਕਾਰਡ ਦੇ ਉੱਪਰ ਹਰ ਇੱਕ ਦਾ ਮੰਨ ਲਓ ਲੋਕੇਸ਼ਨ ਬਣੀ ਹੋਈ ਹੈ ਵੀ ਕਿਹੜੇ ਮਜ਼ਦੂਰ ਕੋਲੇ ਹੁਣ ਤੱਕ ਕਿੰਨੀ ਜਗ੍ਹਾ ਹੈਗੀ ਹੈ, ਕਿੰਨੀ ਨਹੀਂ ਹੈਗੀ ਹੈ।
ਹਾਂਜੀ। ਨਹੀਂ, ਉਹ ਜੇ ਲਾਲ ਡੋਰੇ ਦੇ ਅੰਦਰ ਜੋ ਜ਼ਮੀਨ ਆਉਂਦੀ ਹੈ, ਉਹ ਤਾਂ ਕੋਈ ਰਿਕਾਰਡ ਨਹੀਂ ਹੈਗਾ ਜੀ?
ਉਹਨਾਂ ਦਾ ਕੀ ਕਾਰੋਬਾਰ ਹੈਗਾ? ਕਿਹੜੀ ਜੀ?
ਜਿਹੜੀ ਪਿੰਡ ਦੇ ਅੰਦਰ ਲਾਲ ਲਾਲ ਲਕੀਰ ਦੇ ਅੰਦਰ।
ਲਾਲ ਲਕੀਰ ਦੇ ਅੰਦਰ ਜੋ ਆਂਦੀ ਹੈ।
ਪਿੰਡ ਦੇ ਲਾਲ ਲਕੀਰ ਦੇ ਅੰਦਰ ਜਿਹੜੀ ਜਗ੍ਹਾ ਆਉਂਦੀ ਹੈ ਜੀ, ਉਹਦੀ ਰਜਿਸਟਰੀਆਂ ਵਗੈਰਾ ਕਰਨ ਦਾ ਚੱਲ ਰਿਹਾ ਸੀ ਸਿਲਸਿਲਾ।
ਹਾਂਜੀ ਹਾਂਜੀ।
ਪਿੱਛੇ ਚੰਨੀ ਸਰਕਾਰ ਸੀ ਜੀ, ਉਹਨਾਂ ਨੇ ਰਜਿਸਟਰੀਆਂ ਕਰਨ ਦਾ ਮੰਨ ਲਓ ਐਲਾਨ ਕਰ ਦਿੱਤਾ ਸੀ।
ਹਾਂਜੀ। ਹਾਂਜੀ, ਪਰ ਹੁਣ ਤਾਂ ਉਹ ਠੰਡੇ ਬਸਤੇ 'ਚ ਪਈ ਹੈ।
ਪਰ ਭਈ ਇਹਨਾਂ ਨੂੰ ਸੋਚਣਾ ਚਾਹੀਦਾ ਨਹੀਂ ਸਰਕਾਰ ਨੂੰ ਜੀ ਵੀ ਉਹ ਰਜਿਸਟਰੀਆਂ ਕਰਨੀਆਂ ਚਾਹੀਦੀਆਂ ਜਾਂ ਨਹੀਂ।
ਹਾਂਜੀ।
ਇਹ ਤਾਂ ਇਹ ਤਾਂ ਅੱਖਾਂ ਵਿੱਚ ਹੀ ਬੈਠੇ ਆ ਜੀ, ਇਹ ਇਹਨਾਂ ਦਾ ਇਹ ਪਤਾ ਹੋਣਾ
ਇੱਥੇ ਇੱਕ ਹੋਰ ਵੀ ਸਵਾਲ ਖੜਾ ਹੁੰਦਾ ਜੀ, ਜਿਹੜਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਮਕਾਨ ਬਣਦੇ ਨੇ, ਉਹ ਹੁਣ ਇਹ ਰੂਲ ਕਰਤਾ ਉਸੇ ਦੇ ਹੀ ਬਣਨਗੇ ਜਿਹਦੇ ਨਾਲ ਪਲਾਟ ਦੀ ਰਜਿਸਟਰੀ ਆ।
ਰਜਿਸਟਰੀ ਹੈ।
ਜੇਕਰ ਤੁਹਾਡੀ ਰਜਿਸਟਰੀ ਨਹੀਂ ਹੁੰਦੀ ਤਾਂ ਉਸ ਤੋਂ ਉਸ ਲਾਈਨ ਤੋਂ ਤਾਂ ਤੁਸੀਂ ਬਾਹਰ ਹੋ।
ਇਹੀ ਤਾਂ ਹੈਗਾ ਨਾ ਜੀ, ਸਰਕਾਰ ਜੇ ਹੁਣ ਰਜਿਸਟਰੀਆਂ ਕਰੂਗੀ ਤਾਂ ਹੀ ਅਸੀਂ ਉਹਦਾ ਲੈਣ ਦੇ ਹੱਕਦਾਰ ਹਾਂ ਜੀ।
ਹਾਂ, ਉਹ ਤਾਂ ਤੁਸੀਂ ਉਸ ਤੋਂ ਵਾਂਝੇ ਹੋ ਤੁਸੀਂ।
ਉਸ ਤੋਂ ਵਾਂਝੇ ਅਸੀਂ, ਫਿਰ ਅਸੀਂ ਤਾਂ ਅੰਦੋਲਨ ਕਰਾਂਗੇ ਹੀ ਨਹੀਂ ਜੀ, ਕੁਛ ਨਾ ਕੁਛ ਤਾਂ ਜੇ ਭੁੱਖਾ ਮਰਦਾ ਤਾਂ ਇਨਸਾਨ ਕਰੂਗਾ ਹੀ ਨਹੀਂ ਕੁਛ।
ਹਾਂਜੀ ਹਾਂਜੀ।
ਠੀਕ ਹੈ।